ਬੁਢਲਾਡਾ 'ਚ ਇੱਕ ਘਰ ਦੇ ਅੰਦਰ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਦੀਆਂ ਔਰਤਾਂ ਨੂੰ ਇੱਕ ਸ਼ੱਕੀ ਪਾਰਸਲ ਦੇ ਨਾਲ-ਨਾਲ ਇੱਕ ਹਿੰਦੀ ਭਾਸ਼ਾ 'ਚ ਲਿਖਿਆ ਪੱਤਰ ਦਿੱਤਾ ਗਿਆ ਹੈ, ਜਿਸ ਵਿੱਚ 20 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ ਅਤੇ ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਘਰ ਨੂੰ ਪਾਰਸਲ ਬੰਬ ਨਾਲ ਉਡਾਉਣ ਦੀ ਧਮਕੀ ਵੀ ਦਿੱਤੀ ਗਈ ਹੈ। ਪਰਿਵਾਰ ਵੱਲੋਂ ਇਸ ਘਟਨਾ ਦੀ ਜਾਣਕਾਰੀ ਸਿਟੀ ਪੁਲਿਸ ਬੁਢਲਾਡਾ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਥਾਣਾ ਮੁਖੀ ਮੋਹਨ ਲਾਲ ਨੇ ਕਿਹਾ ਹੈ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਬੰਬ ਰੋਧਕ ਦਸਤੇ ਨੂੰ ਵੀ ਬੁਲਾਇਆ ਗਿਆ ਹੈ ਅਤੇ ਜਲਦੀ ਹੀ ਇਸ ਸ਼ੱਕੀ ਪਾਰਸਲ ਦੀ ਜਾਂਚ ਕੀਤੀ ਜਾਵੇਗੀ। ਇਸ ਸਬੰਧ 'ਚ ਘਰ ਦੇ ਮਾਲਕ ਸੋਨੂ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਘਰ ਅੰਦਰ ਇਕੱਲੀਆਂ ਔਰਤਾਂ ਸਨ ਜਿਨ੍ਹਾਂ ਨੂੰ ਇਹ ਪਾਰਸਲ ਦਿੱਤਾ ਗਿਆ ਅਤੇ ਨਾਲ ਹੀ ਇੱਕ ਪੱਤਰ ਵੀ ਦਿੱਤਾ ਗਿਆ ਸੀ, ਜਿਸ ਨੂੰ ਪੜ੍ਹ ਕੇ ਉਹਨਾਂ ਦੇ ਹੋਸ਼ ਉੱਡ ਗਏ। ਉਸਨੇ ਦੱਸਿਆ ਹੈ ਕਿ ਪੱਤਰ ਵਿੱਚ 20 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਹੈ, ਜਿਸ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਅੱਜ ਸ਼ਾਮ 4 ਵਜੇ ਤੱਕ ਗੁਆਂਢੀ ਸੂਬੇ ਦੇ ਸ਼ਹਿਰ ਰਤੀਆ ਵਿਖੇ 20 ਲੱਖ ਰੁਪਏ ਪਹੁੰਚਾਏ ਜਾਣ ਅਤੇ ਅਜਿਹਾ ਨਾ ਕਰਨ ਤੇ ਪਾਰਸਲ ਬੰਬ ਦਾ ਰਿਮੋਟ ਦਬਾ ਕੇ ਘਰ ਨੂੰ ਉਡਾ ਦਿੱਤਾ ਜਾਵੇਗਾ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਵਿੱਚ ਕੀ ਆ?
ਪਤਾ ਨਹੀਂ ਜੀ ਸਾਨੂੰ ਤਾਂ ਹਜੇ ਤੱਕ ਕੁਝ ਵੀ। ਇਹ ਤਾਂ ਕੋਈ ਦੋ ਅਣਜਾਣ ਮੁੰਡੇ ਆਏ ਤੇ ਇੱਥੇ ਬਾਹਰ 'ਚ ਮੇਰੀ ਮੰਮੀ ਤੇ ਆਂਟੀ ਬੈਠੇ ਸੀਗੇ।
ਹੂੰ
ਕਹਿੰਦੇ ਜੀ ਬੈਂਕ ਵਾਲਿਆਂ ਦਾ ਘਰ ਹੈ, ਫੜਾ ਕੇ ਕਹਿੰਦੇ ਆਹ ਗਿਫਟ ਆਇਆ ਬਾਹਰੋਂ ਜੀ।
ਹੂੰ ਹੂੰ
ਫੜ ਕੇ ਨਾਰਮਲੀ ਰੱਖ ਲਿਆ। ਜਦੋਂ ਮੇਰੀ ਵਾਈਫ ਅੰਦਰੋਂ ਆਈ, ਉਹਨਾਂ ਨੇ ਚਿੱਠੀ ਪੜ੍ਹੀ, ਉਹਦੇ ਵਿੱਚ ਧਮਕੀਆਂ ਲਿਖੀਆਂ ਹੋਈਆਂ ਸੀਗੀਆਂ ਵੀ 20 ਲੱਖ ਰੁਪਈਆ ਪਹੁੰਚਾਓ ਜੀ, ਨਹੀਂ ਅਸੀਂ ਇਹਦਾ ਰਿਮੋਟ ਸਾਡੇ ਕੋਲੇ ਹੈਗਾ, ਕੋਈ ਹੁਸ਼ਿਆਰੀ ਨਹੀਂ ਕਰਨੀ।
ਹੂੰ ਹੂੰ ਹੂੰ
ਐਡਰੈਸ ਦਿੱਤਾ ਹੋਇਆ ਰਤੀਏ ਹਸਪਤਾਲ ਦੇ ਬਾਹਰ, ਸ਼ਾਮ ਤੱਕ ਸਾਨੂੰ ਐ ਹੈ ਜੀ ਸਾਡਾ ਬੰਦਾ ਮਿਲੂਗਾ ਜੀ। ਅੱਜ ਜੀ ਧਮਕੀਆਂ ਇਹ ਦੇਖ ਕੇ ਅਸੀਂ ਨਾਲ ਦੀ ਨਾਲ ਪੁਲਿਸ ਵਾਲਿਆਂ ਨੂੰ ਇਨਫੋਰਮ ਕੀਤਾ ਜੀ ਤੇ ਪੁਲਿਸ ਵਾਲੇ ਹੁਣ ਤਫਤੀਸ਼ ਕਰ ਰਹੇ ਨੇ, ਦੇਖੋ ਵੀ ਕੀ ਨਿਕਲਦਾ ਹੈ, ਮਜ਼ਾਕ ਕੀਤਾ ਕਿਸੇ ਨੇ ਜਾਂ ਵੀ ਵਾਕਈ ਕੁਝ ਗੜਬੜੀ ਵਾਲਾ ਹੈਗਾ।
ਹੂੰ। ਸਰ, ਕੀ ਹੈਗਾ ਇਹ? ਕੀ ਮਾਮਲਾ ਪੂਰਾ?
ਜੀ ਮੋਨਾ ਨੌਜਵਾਨ ਆਇਆ ਕੈਪ ਵਾਲਾ, ਉਹ ਇੱਕ ਪਾਰਸਲ ਮਾਤਾ ਨੂੰ ਫੜਾ ਕੇ ਗਿਆ।
ਜੀ। ਜੀ।
ਉਹਦੇ 'ਚ ਕੁਝ ਕੋਈ ਲੈਟਰ ਵੀ ਮਿਲਿਆ ਤੇ ਪਾਰਸਲ ਅਜੇ ਅਸੀਂ ਖੋਲ੍ਹ ਨਹੀਂ ਰਹੇ।
ਜੀ।
ਪਾਰਸਲ ਨੂੰ ਅਸੀਂ ਸੀਲ ਕੀਤਾ ਹੋਇਆ। ਪਾਰਸਲ ਦੇ ਚਾਰ ਸਵੇਰੇ ਅਸੀਂ ਸੈਂਡ ਬੈਗ ਲਵਾ ਰਹੇ ਹਾਂ, ਸਨਿਫਰ ਡੌਗ ਮੰਗਵਾ ਰਹੇ ਹਾਂ।
ਜੀ।
ਸਨਿਫਰ ਡੌਗ ਰਾਹੀਂ ਅਸੀਂ ਇਹਨੂੰ ਚੈੱਕ ਕਰਾਵਾਂਗੇ। ਉਸ ਤੋਂ ਬਾਅਦ ਅਸੀਂ ਜੋ ਵੀ ਹੋਊਗੀ ਸਥਿਤੀ ਦਾ।
Okay sir.
ਬੁਢਲਾਡਾ ਤੋਂ ਅਮਿਤ ਚਾਵਲਾ ਦੀ ਰਿਪੋਰਟ, ਪੰਜਾਬ ਟੁਡੇ।